ਵੀ ਤੇ ਮਗਰ ਗੁਜ਼ਾਰਾ ਨਹੀਂ ਆਉਂਦਾ ਹੈਗਾ।
ਤੂੰ ਨਜ਼ਾਰਾ ਲਿਆ।
ਹਾਂ ਵੀ ਲੈ ਕੱਢ ਕੇ ਹੈ ਪੁੱਤ।
ਉਹ ਤਾਂ
ਦੇਣਗੇ ਕਿ
ਦਿੰਨੇ ਅਸੀਂ ਤਾਂ ਕਹੀ ਜਾਂਦੇ ਹਾਂ, ਲੈ ਜਾ।
ਦੇਣਗੇ, ਦੇਣ ਨੂੰ ਕਿ ਵੇਚਣੀ ਹੈ ਤਾਂ ਬਈ।
ਉਹ ਕਰਨ ਕੀ ਨੇ ਇਹ?
ਤੂੰ ਸਾਈ ਫੜਾ, ਫਿਰ ਗੱਲ ਹੋਊ ਬਈ।
ਸਾਈ ਦਾ ਫੜਾਓ। ਹਾਂ, ਮੈਂ ਪੈਸੇ ਫੜਾਊਂ, ਮੈਂ ਸਾਈ ਕਿਉਂ ਪੈਸੇ ਫੜਾਊਂ?
ਤੇ ਦਸ ਰੁਪਏ ਫੜਾ ਦੇ।
ਮੈਂ ਪਹਿਲਾਂ ਮੁੱਲ ਦੱਸੋ।
ਕੱਲਾ
ਕੱਲਾ ਕਿੰਨੇ ਪੈਸੇ ਮੰਗਣੇ?
ਕੱਲਾ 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 ਲਓ।
ਕੱਲਾ ਦਸ ਹਜ਼ਾਰ। ਜੇ ਸਮੇਤ ਬੱਕਰੀ ਲੈਣੀ ਹੈ ਤਾਂ ਪੱਚੀ ਹਜ਼ਾਰ।
ਨਾ ਬੱਕਰੀ ਲੈਣੀ ਨਹੀਂ, ਕਿਸੇ ਭਾਅ ਨਹੀਂ ਲੈਣੀ ਹੈਗੀ ਯਾਰ। ਬੱਕਰੀ ਰੱਖ ਆਪਦੀ ਯਾਰ, ਕਿਸੇ ਨੂੰ ਕਿਵੇਂ ਮਰਜ਼ੀ ਵੇਚ ਯਾਰ।
ਕੱਲਾ ਲੈ।
ਇਹ ਨੋਟ ਕੱਲੇ ਦੀ ਆ, ਵੀਹ ਨਾ ਫੜਾ।
ਵਹਿਮ ਕਰਦਾ।
ਹੁਣ ਇਹ ਵੀ ਹੁਣ ਕੀ ਪਏਗਾ, ਹੁਣ ਛੱਡੇ ਹੀ ਇਹ ਕੁਛ ਆ ਤੁਸੀਂ।
ਪਾਟੇ ਜੀ ਫਿਰਦੀ ਆ। ਜਦੋਂ ਹੁਣ ਤੁਸੀਂ ਵੀ ਤੂੰ ਘਰੇ ਤੂੰ ਲੈ ਕੇ ਆਵਾਂ, ਮੈਂ ਤਾਂ ਨਹੀਂ ਆਂਦਾ।
ਫੇਰ ਹੁਣ ਹੁਣ ਹੋਰ ਕਿੰਨੇ ਦਾ ਆ? ਵੀਹ ਤੂੰ ਕਹਿੰਦਾ ਲੈਣੇ ਨੇ।
ਕਿੰਨੇ ਦਾ ਬਈ ਹੁਣ ਦੱਸ ਮੈਨੂੰ, ਕਿੰਨਾ ਮਾ ਝੂਟਾ ਪਈ ਜਾਵੇ।
ਕੰਨ 'ਚ ਗੱਲ ਕਰਕੇ ਆ।
ਹਾਂ।
ਤੂੰ ਰਾਇ ਕਰ ਇਹਦੇ ਨਾਲ ਬਾਈ ਦਾ ਪਹਿਲਾਂ।
ਓਏ।
ਕੋਈ ਨਾ, ਰਹਿਣ ਨੂੰ ਤਾਂ ਕੀ ਆ।
ਲਾਦਾ ਦੀ ਮਰਜ਼ੀ ਨਾ।
ਉਰੇ ਆ, ਉਰੇ ਆ ਤੂੰ ਵੀ ਆ, ਉਰੇ ਆ ਤੂੰ ਵੀ ਆ, ਗੱਲ ਸੁਣ ਲੈ।
ਇੱਕ ਮਿੰਟ ਰੁਕ ਜਾ।
ਆ ਬਈ ਇਹਦਾ ਬਾਹਰ ਥੱਲੇ ਕਰਨੇ ਸਰਨੀ ਆਉਂਦੀ ਹੈ।
ਨਹੀਂ,
ਉਹਦੇ ਉਹ ਕਿੱਥੇ ਲੈ ਗਿਆ?
ਉਹ ਉਹਨੂੰ ਖਿੱਚ ਕੇ ਲੈ ਜਾਂਦਾ, ਉਹਨੂੰ ਲੈ ਜਾਂਦਾ, ਆਈ ਹੋਈ ਜਾਂਦੀ ਹੈ।
ਓਏ ਦੇਖ ਲਾ ਪਿਆ ਹੁਣ ਮਾਰ ਕੇ ਲੈ ਬਈ
ਨਾ ਸੀਰਾ ਹੋਊ।
ਲਿਆ।
ਛੇ ਹਜ਼ਾਰ ਰੁਪਏ ਕਹਿੰਦੇ ਨੇ ਬਈ।
ਨਾ, ਛੇ ਹਜ਼ਾਰ ਦਾ ਨਹੀਂ।
ਠੀਕ ਆ, ਮਾਲ ਦਾ ਮੁੱਲ ਹੀ ਲਾਇਆ।
ਮੈਂ ਨਹੀਂ ਕਹਿੰਦਾ ਕਿ
ਨਹੀਂ, ਮਾਲ ਦਾ ਮੁੱਲ ਲੱਗਿਆ ਨਹੀਂ।
ਹੋਰ ਕਿੰਨਾ ਕਹਿੰਦਾ ਤੂੰ?
ਨਹੀਂ, ਹੋਰ ਕਿੰਨੇ ਦਾ ਕਹਿਣਾ? ਦੱਸ, ਕੋਈ ਰਾਹ ਪਾ ਦੇ।
ਇੱਕੋ ਗੱਲ ਦੱਸ ਦੇ ਯਾਰ ਤੂੰ ਵੀ।
ਇਹ ਕੀ ਨੇ ਮੇੜ ਯਾਰ?
ਸਾਢੇ ਨੌ ਦਾ।
ਸਾਢੇ ਛੇ ਦਾ ਦੇ ਯਾਰ।
ਨਾ।
ਚੱਲ ਗਾਹਾਂ ਬਾਬੂ ਹੁਣ ਥੱਲੇ ਆ।
ਨੌ ਦਾ।
ਸੱਤਾ ਦੇ।
ਆਏ ਆਏ ਨਹੀਂ।
ਸਹੀ ਕਰ, ਸਹੀ ਕਰ।
ਪਰ ਤੂੰ ਯਾਰ ਕਿਸੇ ਲੈਣ ਤੇ ਤਾਂ ਆ ਜਾ ਯਾਰ, ਉਹ ਤਾਂ ਐ ਨਹੀਂ ਨਾ।
ਹੁਣ ਨਹੀਂ। ਫਿਰ ਪੰਜ ਸੌ ਉਧਰੋਂ ਘਟਾ ਲਿਆ, ਪੰਜ ਸੌ ਪਾ ਲਿਆ ਇਹਨੇ।
ਐ ਨਹੀਂ ਫਿਰ ਐਂ ਐਂ ਬੰਦੇ ਹੁੰਦੇ ਨੇ ਬਈ, ਇਹ
ਐਂ ਬਣਦਾ ਹੁੰਦਾ ਸੌਦਾ।
ਐਂ ਬੰਦੇ ਹੁੰਦੇ ਨੇ। ਇਹ ਮੈਂ ਇਕੱਠੀ ਕਰੇ ਨੌ ਹਜ਼ਾਰ ਹੋ ਗਿਆ ਕਰ ਭੈਣ ਭੱਜ ਬਈ ਤੇ ਜਾਂਦੀ ਕਿਸੇ ਹਿਸਾਬ ਨਾਲ ਗੱਲ ਹੁੰਦੀ ਨੇ ਬਈ। ਇਹ ਵੇਚਣਾ ਵਧੀਆ ਵੈਸੇ, ਤੇਰੇ ਦੋ ਬਈ ਇਕੱਠੇ ਬੰਦੇ ਯਾਰ।
ਚੱਲ ਫੜਾਓ ਪੈਸੇ ਦਾ, ਫੜਾ ਉਹਨੂੰ ਪੈਸੇ ਦਾ, ਫੜਾ ਉਹਨੂੰ।
ਨਾ, ਵਧੀਆ ਬਣ ਜੂਗਾ ਤੂੰ ਨੌ ਹਜ਼ਾਰ।
ਹੈਂ ਤਾਂ ਫੜ ਇਹ ਵੇਚ ਬਈ।
ਫੜਾ ਫੜਾ ਫੜਾ। ਅੱਲਾ, ਮੋੜੀ ਨਾ, ਮੋੜੀ ਨਾ ਬਸ।
ਹਿਸਾਬ ਨਾਲ ਪਾਈ।
ਮੈਂ ਜੇ ਕੋਈ ਗੱਲ ਨੀ, ਮੈਂ ਕਿੱਥੋਂ ਦੇ ਯਾਰ ਪੰਜ ਸੌ ਰੁਪਏ ਯਾਰ ਸਾਢੇ ਸੱਤ ਤੋਂ ਮਿਲਣਾ ਪਿਆ ਗੱਲ।
ਹਾਲਾ ਬਸ ਠੀਕ ਆ।
ਨਾ, ਮਗਰ ਨਹੀਂ।
ਬਸ ਠੀਕ ਆ।
ਨਾ ਚਾਚਾ, ਸਾਢੇ ਸੱਤ ਦਾ ਨਹੀਂ।
ਯਾਰ ਹੋਰ ਕੋਈ ਗੱਲ ਹੁਣ ਕਹਿ ਰਿਹਾ ਯਾਰ।
ਕਸਰ ਆ ਜੇ।
ਆ ਠੀਕ ਆ ਕਰਦਾ ਯਾਰ ਉਹ, ਮੈਨੂੰ ਪਤਾ ਹੈ।
ਹੈਂ?
ਇਹ ਲਿਖਾਈ ਉਹ ਦੇ ਦੂਗਾ, ਫੜਾ ਨੂੰ ਲਿਖਾਈ ਉਹ ਲਾ ਦੂਗਾ।
ਗੱਲ ਕਰ
ਨਾ ਨਾ, ਲਿਖਾਈ ਦਾ ਕੋਈ ਚੱਕਰ ਨਹੀਂ।
ਬਸ ਉਹ ਹੁਣ ਦੱਸ।
ਨਾ ਨਾ, ਲਿਖਾਈ ਦਾ ਕੋਈ ਲਿਖਾਈ
ਉਹ ਤਰਦੇ ਚੱਕੀ
ਲੈ ਲੈ ਹੁਣ ਫੜ ਲੈ
ਚੱਲ
ਮੈਂ ਦੇਊਂਗਾ
ਰੁਪਈਏ।
ਠੀਕ ਆ।
ਉਹਦੀ ਦੁੱਧ ਵਰਗੀ ਲਿਖਾਈ।
ਆਲੂ ਯਾਰ ਖੇਡਾਂ ਕੀਤੇ ਥਾਪੀ ਮਾਰਾ, ਮੈਨੂੰ ਪਤਾ ਕਿੱਥੇ ਖੜੇ ਆ।
ਉਹ ਖੜ ਯਾਰ,
ਨਹੀਂ ਹੋਰ ਨਾ ਪਾਈ।
ਚੱਲ
ਉਹ ਖੜ ਜਾ ਯਾਰ, ਟੈਕ
ਉਹ ਯਾਰ ਖੜ ਜਾ ਨਾ ਹੁਣ ਹੋਰ ਨਾ
ਉਹ ਯਾਰ ਕੋਈ ਸੌ
ਟੈਕ
ਪਾਈ।
ਪੰਜਾਹ ਤੈਨੂੰ ਸੌ ਪੰਜਾਹ ਕੱਢਣਾ ਤਾਂ
ਜੋ ਖੜ ਜਾ। ਆਪਦੀ ਬੱਕਰੀ ਮੁੱਲਾਪੁਰ ਕਹਿੰਦੇ ਹੋਰ ਪਾ ਦੇ, ਹੋਰ ਪਾ ਦੇ, ਉਹ ਨਹੀਂ ਕਹਿੰਦੇ।
ਮੇਰੀ ਗੱਲ ਸੁਣ, ਕਿੰਨੀਆਂ ਗੱਲਾਂ ਕਰੀਆਂ ਸੀ ਤੈਂ?
ਕਿਹਨੇ
ਦੋ ਗੱਲਾਂ ਕਰੀਆਂ ਸੀ, ਤੀਜੀ ਗੱਲ ਨੂੰ ਤੈਨੂੰ ਬੱਕਰੀ ਫੜਾਤੀ ਸੀ।
ਫਿਰ ਤੈਨੂੰ ਜੱਜ ਕੀ ਲੱਗੂ ਫੜਾ ਦੀ।
ਫੇਰ ਲੈ ਹੁਣ ਜ- ਜਚਣ ਦੀ ਕਸਰ ਆ ਕੋਈ?
ਇਹਨੂੰ ਵੀ ਹੁਣ ਜਜਾਉਣਾ ਪਊ, ਇਹਦਾ ਮਨ ਵੀ ਫੜਾਉਣਾ ਪਊ ਵਿਚਾਰੇ ਦਾ।
ਮਨ ਹੁਣ ਖੜ ਕਸਰ ਆ ਕੋਈ ਮਨ ਦੀ?
ਮਾੜੇ ਬਈ ਪੱਕੇ ਦੇ ਹੋ ਯਾਰ, ਇਹ
ਕਢਾ ਦੇ, ਕਢਾ ਦੇ, ਕਢਾ ਦੇ,
ਨਹੀਂ
ਚਾਚਾ
ਪੱਕੇ ਦੀ ਹੋ
ਕਢਾ ਦੇ, ਕਢਾ ਦੇ।
ਦੂੰਗਾ ਨਹੀਂ ਬੰਦਾ ਲੰਘ ਜਾਵੇ।
ਤੂੰ ਪੈਸੇ ਫੜਾ ਯਾਰ, ਪੈਸੇ ਫੜਾ
ਵਾਹ
ਲੈ
ਤੂੰ।
ਥਾਪੀ ਮਾਰ ਯਾਰ ਕਿਰਾਂ
ਫੜ ਯਾਰ,
ਚੱਲ ਬਾ ਚੱਲ ਬਾ, ਠੀਕ ਆ, ਹੁਣ ਨਾ ਬੋਲੀ।
ਅੱਠ ਹਜ਼ਾਰ ਹੋ ਗਿਆ ਓਏ।
ਚੱਲ ਬਸ ਹੋ ਗਿਆ, ਬਸ।
ਯਾਰ ਦਫਾ ਬੜਾ ਬੜਾ ਆ ਰਹਿਣ ਦੇ।
ਰਹਿਣ ਦੇ ਰਹਿਣ ਦੇ, ਮੰਨਦਾ ਹੀ ਨਹੀਂ ਉਹ, ਰਹਿਣ ਦੇ।
ਇਹ ਹੁਣ ਹੁਣ ਥਾਪੀ ਬਾਈ ਉਹ ਵੀ ਨੀ ਮੰਨਦਾ ਹੈਗਾ, ਉਹ ਵੀ ਨੀ ਮੰਨਦਾ।
ਇੱਕ ਹੋਰ ਮਾਰ ਦੇ ਫਿਰ।
ਓਏ ਆਇਆ ਓਏ, ਓਏ ਆਇਆ
ਜੇ ਐ ਦਿੰਦਾ ਲੈਣਾ ਨਹੀਂ, ਰਹਿਣ।
ਉਹ ਠੀਕ ਆ, ਬਸ ਲੋਟ ਆ।
ਆਇਆ, ਹੁਣ ਫੜਾ ਪੈਸੇ, ਫੜਾ ਯਾਰ।
ਹੋ ਗਿਆ ਮੌਕੇ ਦਾ।
ਨਾ ਨਾ,
ਅੱਠ ਅੱਠ
ਉਹ ਖੜ ਜਾ ਯਾਰ, ਹੁਣ ਨਹੀਂ ਭੈਣ
ਉਹ ਨਹੀਂ ਚਾਚਾ,
ਰਹਿਣ ਦੇ ਫਿਰ, ਲਿਆ
ਨੂੰ ਯਾਰ।
ਨਹੀਂ।
ਫੜ
ਲਿਆ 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 ਨਾ
ਮੈਂ
ਯਾ, ਉਹ
ਬਸ
ਕਹਿੰਦਾ
ਫੜ ਯਾ।
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਉਹ ਕਾਰ
ਲੈ ਹੁਣ ਇਹ ਵਿਚਾਰੇ ਨੂੰ ਮੈਨੂੰ ਕੀ ਹੁੰਦਾ।
ਫਿਰ ਹੁਣ ਹੁਣ ਕੱਚਾ ਮੁੱਲ ਲਾਇਆ ਤੂੰ, ਕੱਚਾ
ਲੈ ਹੁਣ ਭਾਈ ਹੋਰ ਕੋਈ ਮਰਜ਼ੀ ਲੈ ਲਓ।
ਕੱਚਾ ਹੀ ਲਾਇਆ ਯਾਰ
ਮੁੱਲ ਲਾਇਆ।
ਉਹ ਥੋੜਾ ਪੱਥਰੇ ਪੈਸੇ ਕੱਚੇ ਮਿਲ ਗਿਆ, ਤੂੰ ਦਸ ਨੂੰ ਮੰਗੀ ਆ ਤੂੰ
ਥੋੜਾ ਵੀ ਦੇਖ ਤੂੰ। ਮੈਂ ਕਿਹਾ ਨਹੀਂ ਯਾਰ,
ਰਹਿਣ ਦੇ ਫਿਰ ਯਾਰ, ਜੇ ਤਾਂ ਐ ਪਾਉਣਾ ਪਾ
ਯਾਰ।
ਤੈਨੂੰ ਮੈਂ ਕਹਿਤਾ ਤੇਰੀ ਇਮਾਨਦਾਰੀ ਤੇ ਮੈਂ ਤੂੰ
ਦੇ।
ਕਿਤੇ ਉਹ
ਨੌ ਹਜ਼ਾਰ।
ਨੌ ਦਿਨ ਮਗੇ ਫੜਾਵਾਂ ਨੌ ਹਜ਼ਾਰ ਰੁਪਇਆ।
ਹੋਰ ਆਪਾਂ ਕਿਹੜਾ ਪਹਿਲਾਂ ਬਾਹਲੇ ਮੰਗੇ ਨੇ।
ਐ ਬਾਬਾ ਚੱਲ ਬਈ ਕਿਵੇਂ ਮਰਜ਼ੀ ਵੇਚ ਅਗਲਾ। ਉਹ ਗਾਹਾਂ ਕੋਈ ਹੋਰ ਲੈ ਰੇ,
ਚਲੋ ਮੌਜ ਆ।
ਆਹ ਦੇ ਮਗਰ ਖੜਾ ਤੇਰੇ।
ਆ ਮਗਰ ਦੋ ਖੜੇ ਨੂੰ ਪੁੱਛ ਲੈ।
ਉਹ ਗਾਹਾਂ ਕੋਈ ਹੋਰ ਲੈ ਰੇ,
ਲੈ ਲਓ, ਲੈ ਲਓ, ਲੈ ਲਓ ਭਾਈ।
ਫੇਰ ਨਾ ਕਹੀਂ ਹੈਂ।
ਅੱਠ ਜੀ ਕਹਿੰਦਾ ਤਾਂ
ਉਹ ਲਿਖਾਈ ਲੁਖੀ ਦੀ ਗੱਲ ਚੱਲਦੀ ਨੀ ਬਾਈ ਓਏ,
ਆ ਤੇਰੇ ਕੋਲ ਹੀ ਖੜਾ ਹੈ।
ਲਿਖਾਈ ਲਖੂਈ ਨਹੀਂ ਚੱਲਦੀ ਹੈ।
ਉਹ ਲਿਖਾਈ ਲੁਖੀ ਦੀ ਗੱਲ ਚੱਲਦੀ ਨੀ, ਲਿਖਾਈ ਦੀ ਗੱਲ ਚੱਲਦੀ ਨੀ।
ਨਾ ਨਾ, ਲਿਖਾਈ ਤੇ ਨਹੀਂ ਚੱਲਦੀ, ਬਿਨਾਂ ਲਿਖਾਈ ਤੋਂ ਚਲਾਵਾਂਗੇ।
ਨਾ ਉਹਦੇ ਲਿਖਾਈ ਕਰਾ ਦੇਣਾ ਅੱਠ ਅੱਠ ਦਿਨ ਲੈ ਕੇ
ਨਾ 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 ਨਾ,
ਮੋਟ ਭਾਵ ਦਾ ਗੱਲ ਆ।
ਤੇ ਯਾਰ ਉਹ ਮੰਨਦਾ ਨੀ, ਹੁਣ ਮੈਂ ਕਰਾਂ ਕੀ? ਉਹ ਨਹੀਂ ਮੰਨਦਾ ਹੁਣ
ਕੋਲੋਂ ਪਾ ਦੇ।
ਲਿਖਾਈ ਦਾ ਤੈਨੂੰ ਕੋਈ ਟੈਨਸ਼ਨ ਨਹੀਂ, ਮੈਂ ਆਪੇ ਹੀ ਕਰਾਉਂਗਾ।
ਹੈਂ।
ਲਿਖਾਈ ਲਖੂਈ ਦਾ ਕੋਈ ਟੈਨਸ਼ਨ ਨਹੀਂ, ਜੇ ਮੈਂ ਹੀ ਭੱਜਾਂ ਜੇ ਕਰਾਵਾਂ ਨਾ, ਕਿਉਂ ਵੀ
ਜੋੜੀ ਦੇਖ ਲੋ
ਮੈਂ ਤਾਂ ਜਦੋਂ ਵਿਕ ਗਿਆ ਉਹਦੀ ਮਾਰਨਾ ਗੇਰ। ਆਪਾਂ ਕਿਸੇ ਨੂੰ ਪਰਚੀ ਦਿਖਾਉਣੀ ਹੈ ਵੀ ਲਿਖਿਆ ਕਿ ਨਾ ਲਿਖਿਆ।
ਭਾਈ।
ਹੁਣ।
ਹਾਂ, ਉਹ ਪੈਸੇ ਫੜ ਤੂੰ।
ਦਿੰਦਾ ਨਹੀਂ ਹੁਣ ਉਹਨੇ ਨੂੰ।
ਨਾ ਕੋਈ ਖਾਨ ਮਾਰੇ ਵੀੜੀ ਜਾਂਦਾ ਇਹਦਾ ਪਤਾ ਹੋਊਗਾ ਕਰੇਗਾ।
ਸੌਦਾ ਉਹਦਾ ਕਿ ਹੋਰ ਬਦਲ ਗਿਆ?
ਹਾਂ ਗੱਲ ਠੀਕ ਹੈ। ਤੂੰ ਕਰਾ ਮਾਰਿਆ ਦਿਲ ਛੱਪੜ
ਖੜ ਜਾ,
ਬਦਲ ਗਿਆ, ਚਲੋ ਫੇਰ ਠੀਕ ਆ, ਫੇਰ
ਤੇ ਖੜ ਜਾ।
ਤੂੰ ਲੈਣਾ ਕਿ ਨਾ ਲੈਣਾ?
ਠੀਕ ਆ।
ਦੱਸਤਾ ਮੈਂ ਤਾਂ ਤੈਨੂੰ ਉਹਨੇ ਨੂੰ।
ਇਹ ਅੱਠ ਦਾ ਲੈਂਦਾ ਯਾਰ।
ਹੁਣ ਖੜ ਜਾ, ਮਾੜਾ ਕੰਮ ਹੁਣ ਬੰਦੇ ਹੋ ਖੜੇ ਨੇ, ਕੰਮ ਮੰਗ- ਛੱਡਣਾ ਬੱਕਰੇ ਨੂੰ
ਹਾਂ ਤਾਂ ਹਾਂ, ਫੇਰ ਠੀਕ ਆ ਜੇ ਬਦਲ ਗਿਆ ਬਸ।
ਨਹੀਂ ਨਹੀਂ ਬਸ ਫਿਰ ਜੇ ਹੈਗਾ ਉੱਪਰ ਵਾਲਾ ਕੋਈ ਲੈ ਲੈਣ ਦੇ।
ਨਹੀਂ। ਖੜ ਜਾ ਇੱਕ ਮਿੰਟ, ਹਜੇ ਨਹੀਂ ਮੈਂ ਤੇਰੀ ਹਜੇ ਨਹੀਂ ਹੈ।
ਨਾ ਨਾ।
ਇਹ ਕਹਿੰਦਾ ਜੀ ਕੋਈ ਦਸਾਂ ਵਾਲਾ ਲੈ ਲਓ।
ਚੱਲ ਹੁਣ ਇਧਰੋਂ ਨਿਬੇੜੋ ਭਾਈ।
ਤਾਂ ਉਰੇ ਆ ਫਿਰ
ਚਲੋ ਆ ਫੜ ਲੈ ਭਾਈ, ਆ ਜਾ ਉਰੇ ਆ ਜਾ। ਹੁਣ ਤੂੰ ਕਿੱਧਰ ਭੱਗ
ਮੈਂ ਕਿਹਾ
ਦੋਨੇ।
ਗਿਆ?
ਪਤਾ ਦੇਖਿਆ ਯਾਰ ਇਹ ਇਹ ਬਹੁਤ ਦੂਰ ਭੱਜਦਾ ਹੈ।
ਕਿੱਧਰ ਗਿਆ ਉਹ?
ਬੱਕਰਾ ਵੀ ਦਿਖਾਉਣਾ ਫਿਰ।
ਓਏ ਕਾਲੇ
ਉਧਰ ਜਾ ਬਾਈ, ਉਧਰ ਪਰਲੇ ਪਾਸੇ।
ਛੋਟੀ ਗੱਲ ਚੱਲੂਗੀ ਵੀ ਤੂੰ ਕੋਈ ਬਣਾ ਯਾਰ, ਉਹ ਹਜੇ ਵੀ ਇਰਾਦਾ ਹੈਗਾ ਆ ਵੀ ਦੋਨੇ ਬੱਕਰੀਆਂ ਲੈਣੀਆਂ ਨੇ ਯਾਰ।
ਖੀਰਾ ਹੀ ਹੈ। ਹੈਗਾ ਸੀ ਪੰਜ ਛੇ ਮਹੀਨਿਆਂ ਦਾ।
ਤਾਂ ਯਾਰ ਮੈਨੂੰ ਤਾਂ
ਬਾਬੇ ਕਿੱਧਰ ਉਧਰ ਸੌਦਾ ਕਿੱਧਰ ਆ?
ਇੰਨਾ ਕੁ ਨਹੀਂ ਆਉਂਦਾ ਯਾਰ।
ਬਾਬੇ ਠੀਕ ਆ ਫਿਰ।
ਜੋੜੀ ਦਾ ਹੁੰਦਾ ਹੁੰਦਾ।
ਇਹਨਾਂ ਨੂੰ ਦੋਨੇ ਲੈਂਦੇ ਨੇ ਇਹ।
ਜੋੜੀ ਦਾ ਹੁੰਦਾ
ਆ ਬਈ ਕਿੰਨੇ ਦਿਨ ਜੋੜੀ ਕਿੰਨੇ ਪਾਉਣੀ ਹੈ?
ਜੋੜੀ ਪਾ ਪੱਚੀ ਹਜ਼ਾਰ।
ਪੱਚੀ ਦਾ ਤੜਕੇ ਦੀ ਕਹੀ ਜਾਂਦਾ।
ਚੌਵੀ ਦੀ ਪਾਉ।
ਥੱਲੇ ਆ। ਇਹ ਵੀਹ ਥੱਲੇ ਆ ਕੇ ਬੱਕ ਦਸ ਹਜ਼ਾਰ ਜੇ ਬੱਕਰੇ ਵੇਚਣੀਆਂ ਨੇ।
ਤੇਈ ਦੀ ਪਾਉ।
ਹਾਂ ਤਾਂ ਵਧੀਆ ਕਹਿੰਦਾ ਵੀਹ ਤੋਂ ਥੱਲੇ, ਮੈਂ ਕਿਹਾ ਪਤਾ ਨਹੀਂ ਕਾਹਦੇ ਥੱਲੇ ਕਹਿੰਦਾ।
ਥੱਲੇ ਆ ਕੇ ਦੱਸ ਵੀਹ ਤੋਂ।
ਵੀਹ ਤੋਂ ਥੱਲੇ ਆ ਕੇ ਤਾਂ
ਹੈਂ?
ਨਹੀਂ, ਗੱਲ ਤਾਂ ਥੱਲੇ ਆ ਕੇ ਬਣੂ ਵੀਹ ਤੋਂ।
ਨਹੀਂ ਬਣਦੀ।
ਹਾਂ।
ਉੱਪਰ ਤਾਂ ਬਣ ਜੂ, ਥੱਲੇ ਨਹੀਂ।
ਦੇ ਵੀ ਦਿਆ ਕਰ ਕੋਈ ਸੌਦਾ ਯਾਰ।
ਯਾਰ ਨੇ।
ਪਹਿਲਾਂ ਇਹ ਭੰਨੀ ਗਏ
ਹੋਰ ਪਾਣੀ ਪਾ ਜਾਂਦਾ ਫਿਰ।
ਲੈ ਰਹੀ ਹੁਣ।
ਲੈ ਲੈ ਯਾਰ।
ਜੋੜੀ ਲੈ ਦੇ ਯਾਰ, ਜੋੜੀ ਲੈ ਕੇ ਦੇ।
ਹੁਣ ਵੀਹ ਥੱਲੇ ਹੁੰਦੀਆਂ ਨਹੀਂ।
ਨਾ, ਵੀਹ ਤੋਂ ਥੱਲੇ।
ਉਹਦੇ ਵੀਹ ਦੇ ਦੇਗਾ।
ਵੀਹ ਦਾ ਤਿਆਰ ਖੜੀ ਹੈ ਇਹ।
ਵੀਹ ਨਹੀਂ ਖੜਿਆ, ਮੈਨੂੰ ਇਹਨੂੰ ਪੁੱਛ ਪੱਕਾ ਦਾ ਕਰ ਲਈਏ।
ਵੀਹ ਦਾ ਦੇ ਦੂ।
ਨਹੀਂ।
ਉਹ ਖੜ ਜਾ ਚਾਚਾ, ਤੂੰ ਮੈਨੂੰ ਪਤਾ ਵੀਹ ਦੀ ਝਾਕ ਕਰਾ, ਵੀਹ ਦੇ ਬੰਦੇ ਮਾਰੇ ਜਾਣਗੇ।
ਨਾ ਵੀਹ ਦੀ ਨਹੀਂ।
ਵੀਹ ਤੇ ਆਪਾਂ ਪਾਲਦੇ ਆ।
ਤੂੰ ਤੇਈ ਦੀਆਂ ਲੈ ਜਾ ਯਾਰ ਵਧੀਆ।
ਉਹ ਤੇਈ ਵੀ ਸਾਡੇ ਆ, ਉਹ ਵੀਹ ਦੇ ਬੰਦੇ ਮਾਰੇ ਜਾਣਗੇ ਉਹ।
ਤੇਈ ਹੁੰਦੇ ਕਿੰਨੇ ਮਿੱਠੂ ਤਾਂ
ਕਾਹਨੂੰ ਮਾਰਨਾ?
ਤੇਈ ਕਿੰਨੇ ਹੁੰਦੇ?
ਤਿੰਨ।
ਵੀਹ ਤੇ ਤਿੰਨ।
ਇਹਦਾ ਬੜਾ ਫਰਕ, ਇਹ ਤਾਂ ਸੋਲਾਂ ਕਹਿੰਦੇ ਨੇ, ਬੜਾ ਫਰਕ ਫਿਰ ਯਾਰ।
ਯਾਰ ਕੋਈ ਗੱਲ ਜੇ ਯਾਰ ਇਹਦਾ ਜਿਹੇ ਨੂੰ ਬਾਰਾਂ ਹਜ਼ਾਰ ਲਾਉਂਦੇ ਯਾਰ।
ਸੱਤ ਹਜ਼ਾਰ ਦਾ ਫਰਕ ਇਹਨਾਂ ਦਾ, ਸੋਲਾਂ ਕਹਿੰਦੇ ਨੇ ਬਾਈ। ਹਾਂ ਠੀਕ ਹੈ ਨਾ ਗੱਲ?
ਇਹਦਾ ਕੋਈ
ਹਾਂ ਇਹ ਸੋਲਾਂ ਕਹਿੰਦੇ ਨੇ ਭਾਈ।
ਯਾਰ ਵੇਚਣ ਵਾਲਾ ਵੀਹ ਦੀ ਝਾਕ ਕਰਦਾ, ਉਹ ਕਹਿੰਦੇ ਹਜ਼ਾਰ ਪੰਦਰਾਂ ਪੰਜ ਸੌ।
ਹਾਂ।
ਇਹ ਗੱਲ ਆ ਹੈ।
ਨਾ ਨਾ, ਵੀਹ ਬੂ ਦੇ ਨਹੀਂ ਦਿੰਦੇ ਹੈਗੇ, ਇਹਦਾ ਫਰਕ ਹੀ ਪਾੜ।
ਉਹ ਕਿੱਥੇ ਨੇ ਆ?
ਤੇਈ ਦੀਆਂ ਲੈ ਜਾ।
ਅੱਧੇ ਆਇਆ ਹੋਰ।
ਵੀਹ ਤੋਂ ਥੱਲੇ ਤਾਂ ਬਣਦਾ ਨਹੀਂ ਕੁਛ ਫੇਰ ਤਾਂ ਫਾਇਦਾ।
ਵੀਹ ਦਾ, ਅਹ, ਨਹੀਂ ਵੀਹ ਦਾ ਮਹਿੰਗੀਆਂ ਨੇ।
ਮੈਂ ਪੱਕਾ ਇਹ ਕੰਮ ਕਰਦੇ ਯਾਰ।
ਪੱਕਾ ਹੀ ਕਰਿਆ।
ਆ ਫੜ ਯਾਰ।
ਤੈਨੂੰ ਨਹੀਂ ਕਹਿੰਦਾ ਭਾਈ, ਇਹਨੂੰ ਕਹਿਣਾ।
ਉੱਨੀ ਦਾ ਦੇ ਯਾਰ।
ਨਾ ਜਮੀ ਨਹੀਂ ਗੱਲ ਬਣਦੀ।
ਬਸ ਠੀਕ ਆ।
ਹੈਂ?
ਉਹ ਬਣ ਗਈ ਗੱਲ।
ਰਾਹ ਹੀ ਨਹੀਂ ਪੈਂਦੀ।
ਠੀਕ ਆ ਯਾਰ ਬਾਈ।
ਮੈਂ ਕਿਹਾ ਨਹੀਂ ਬਣਦੀ, ਨਹੀਂ ਬਣਦੀ, ਨਹੀਂ ਬਣਦੀ, ਇਹ ਤੂੰ ਵੱਧ ਤਾਂ ਲੱਗੀ।
ਸਤਾਰਾਂ ਹਜ਼ਾਰ ਦਾ ਲੱਗਣਾ ਗੱਡੀ ਵਾਲੇ ਇੱਕ ਬੰਦੇ
ਸਤਾਰਾਂ ਹਜ਼ਾਰ ਨਹੀਂ ਲਾਇਆ।
ਵੀਡੀਓ ਕੱਢ।
ਵੀਡੀਓ ਕੱਟ।
ਤੈਨੂੰ ਪੱਚੀ ਹਜ਼ਾਰ ਦੇ ਮਾਰੇ ਕੱਢ ਜੇ।
ਉਹ ਚੱਲ ਬਸ।
ਨਹੀਂ ਇਹ ਨਹੀਂ ਗੱਲ ਹੁੰਦੀ ਯਾਰ।
ਯਾਰ ਕਹਿ ਗਿਆ।
ਆਏ ਤਾਂ ਉਹ ਦਸ ਵੀ ਕਹਿ ਗਏ, ਆਏ ਤਾਂ ਦਸ ਵੀ ਕਹਿ ਗਏ।
ਬਸ ਉਹ ਠੀਕ, ਹਾਂ ਬਸ ਠੀਕ ਆ, ਠੀਕ ਆ। ਉਹ ਬਸ ਹੁਣ ਬਸ।
ਉਹ ਕ- ਕਰਦੀ ਆ ਬਾਈ ਸ਼ੇਰਾ।
ਨਵੇਂ ਵਾਧੂ ਨੇ।
ਨਹੀਂ ਜੇ ਥੋੜਾ ਥੋੜਾ ਮਨ ਮੰਨਦਾ।
ਯਾਰ ਹੁਣ ਮੈਂ ਤੈਨੂੰ ਦੱਸ, ਕੁਛ ਵੀ ਤਾਂ ਟੁੱਟਦਾ ਸੀ ਬੰਦਾ ਸੌ ਖਾ ਕੇ ਸੌਦਾ।
ਨਾ ਨਾ, ਥੋੜਾ ਮਾੜਾ ਮੋਟਾ।
ਉਹ ਸੌ ਖਾ ਕੇ ਤਾਂ ਆਏ ਬਈ ਯਾਰ, ਅਸੀਂ ਕਿਹੜਾ ਫਿਰ ਬਾਹਲੇ ਮੰਗਲੇ, ਮਾਲ ਮੁੱਲ ਹੀ ਮੰਗਿਆ ਯਾਰ। ਜੇ ਹੁਣ ਮੈਂ ਪੈਂਤੀ ਹਜ਼ਾਰ ਮੰਗ ਕੇ ਮਗਰੋਂ ਘਟਾਈ ਜਾਂ ਪੰਜ ਪੰਜ, ਉਹਦਾ ਕੀ ਫਾਇਦਾ?
ਉਹ ਲੈ ਫੜ ਯਾਰ, ਪਰਚੀ ਪੁਰਚੀ ਕਰਾ ਦਾਂਗੇ ਯਾਰ ਉੱਨੀ ਜੀ।
ਪਰਚੀ ਤਾਂ ਮੈਂ ਆਪੇ ਕਰਾ ਲੂੰ, ਮੈਂ ਤਾਂ ਕਰਾਉਂਦਾ ਨਹੀਂ।
ਪਰਚੀ ਦਾ ਇਹ ਕਰਾ ਦੂ।
ਪਰਚੀ ਦੀ ਤਾਂ ਗੱਲ ਹੀ ਨਾ।
ਪਰਚੀ ਦਾ ਇਹਨਾਂ ਦੀ ਵੀ ਕਰਾ ਦੂ ਇਹ, ਹੋਰ ਦੱਸ ਤੂੰ ਰੇਟ ਬਣਾ।
ਆ ਫੜ ਫਿਰ ਤਾਂ ਪਰਚੀ ਤੇਰੀ ਆ, ਫੜ ਆ ਫੜ। ਉਹ ਯਾਰ ਫੜ ਲਾ ਖਸਮਾਂ।
ਮੋੜ ਦੀ ਕੋਈ ਨੀ, ਫੜ ਲਾ, ਮੋੜ ਦੀ।
ਹੋਰ ਜੀ।
ਇਹ ਪੂਰੇ ਵੀਹ ਹੋ ਗਿਆ ਯਾਰ, ਪਰਚੀ ਕਰਾ।
ਠੀਕ ਆ।
ਉਹ ਹੁਣ ਨਾ ਧੱਕਾ ਕਰ।
ਹੁਣ ਹੁਣ ਕੀ ਹੋ ਗਿਆ ਯਾਰ? ਉਹਨੇ ਮਾਰਨੇ ਨੇ ਯਾਰ।
ਬਾਰਾਂ ਤੇ ਅੱਠ ਵੀਹ ਹੋ ਗਿਆ, ਬਸ ਠੀਕ ਆ।
ਮੰਗਿਆ ਯਾਰ ਭਾਈ, ਤੇਈ ਕਹਿਣਾ ਸੀਗਾ।
ਚਲ ਹੋ
ਜਾਂ ਹੁਣ
ਠੀਕ ਆ ਨਾਲੇ।
ਨਾ ਨਾ।
ਫਾਇਦਾ ਕੀ ਆ, ਉੱਨੀ ਤਾਂ ਚੱਲਿਆ।
ਉਹ ਠੀਕ ਹੈ।
ਫੇਰ ਯਾਰ
ਉਹ ਠੀਕ ਹੈ।
ਹੋਰ।
ਹੁਣ ਫਿਰ ਕਿੱਥੇ ਕਹਿੰਦਾ ਤੂੰ?
ਜੇ ਅਸੀਂ ਪੰਦਰਾਂ ਸੋਲਾਂ ਕਿਸੇ ਕਿਥੋਂ ਦਾ ਫਾਇਦਾ ਕੀ?
ਚੱਲ ਠੀਕ ਹੈ।
ਤੇਰੇ ਮਾਰਨੇ ਨੇ।
ਤੁਸੀਂ ਤਾਂ ਕਹੀ ਜਾਂਦਾ, ਇੱਕ ਗੱਲ ਤਾਂ ਖੜੇ ਪੈ ਜਾਂਦਾ ਤੂੰ।
ਸਾਢੇ ਵੀਹ ਲੈਣੀਆਂ ਨੇ।
ਮਾਲ ਮੁੱਲੀ ਮੰਗਿਆ ਮੈਂ।
ਸਾਢੇ ਵੀਹ ਲੈਣੀਆਂ ਨੇ। ਉਹ ਹੱਥ ਕਰ ਜਾ ਫਿਰ ਤੂੰ ਦੂਰ ਬਗਾ ਇੰਦੀ ਕਿੱਥੇ ਕਰੀ ਜਾਣਾ ਤੂੰ? ਉਹ ਲੈ ਲਾ ਬੱਪੇ, ਉਹ ਲੈ ਲਾ ਇਹ ਮੈਂ ਵੀ ਹੱਥ ਲੈ ਲਾ।
ਤੂੰ
ਉਹ ਚੱਲ ਯਾਰ, ਤੇਰੇ ਮੋੜਦਾ ਨਹੀਂ ਹੈਗਾ।
ਆ ਫੜ ਓਏ, ਇੱਕੀ ਹਜ਼ਾਰ ਹੋ ਗਿਆ, ਲਿਖਾਈ ਤੇਰੀ ਹੈ। ਉਹ ਦਫਾ ਹੋ ਪਰਾਂ ਯਾਰ।
ਚੱਲ ਸਾਡੇ ਬਾਈ।
ਹਾਂ ਯਾਰ।
ਉਹ ਹੁਣ ਨਾ।
ਮੇਰੇ ਨਾਲ ਗੱਲਾਂ ਹੋ ਰਹੀ ਅੱਛਾ ਓਏ।
ਆਹੋ।
ਅਰੇ ਭਾਈ।
ਵਧੀਆ ਰੁਪਏ ਬਣ ਗਏ ਤੇਰੇ।
ਉਹ ਯਾਰ ਭੈਣ ਘੰਟਾ ਹੋ ਗਿਆ ਜੋੜ ਜੋੜ ਕਰਦੇ ਨੂੰ।
ਨਹੀਂ, ਵਧੀਆ ਰੁਪਏ ਲੱਗੇ ਨੇ, ਇਹ ਜੀ ਗੱਲ ਨਹੀਂ। ਠੀਕ ਲੱਗ।
ਇਹਨਾਂ ਦੀ ਰੋਟੀ ਕਮਾਉਣੇ ਵਿਚਾਰਿਆਂ ਨੇ। ਚੱਲ ਆ ਜਾ ਗੱਡੀ ਜੀ ਘਰ ਨੂੰ।
ਕਿੰਨ ਕਹਿੰਦੇ ਕਿੰਨੇ ਹੋ ਗਏ?
ਲੱਗਾ ਉਰੇ ਪੈਸੇ ਗਿਣਦੀ ਰਿਹਾ।
ਉਹ ਲਵੇ ਤਾਂ ਹੋ ਜਾ ਉਹਦੇ, ਜਮਾ ਲਵੇ ਹੋ ਉਹਦੇ, ਬਾਹਲਾ ਫਰਕ ਆ।
ਮਾਰਦਾ ਨਹੀਂ ਹੈਗਾ ਯਾਰ, ਥੋੜਾ ਦੁੱਖ ਦੇ ਮਗਰ ਤੁਸੀਂ ਵੇਚ ਕੇ ਬਾਹਰ ਕਰੋ ਯਾਰ।
ਹੈਲੋ, ਹਾਂਜੀ, ਕਿਵੇਂ ਹੋ?
ਗਿਆਰਾਂ ਹੈ।
ਹਾਂ, ਮੈਂ ਅੱਜ ਮੰਡੀ ਵਿੱਚ।
ਮੈਂ ਤਾਂ ਜਿੰਨੇ ਨੂੰ ਨਹੀਂ ਕਹੂੰ।
ਵਾਲੇ ਦੇਸੀ ਨਾ ਯਾਰ, ਪਿਓਰ।
ਨਾ, ਖਾਤੇ ਵਾਲੇ ਨੀ। ਇਹਦਾ ਪਹਿਲੀ ਫੇਲ ਆ ਭਰਾਵਾ ਇਹ।
ਪਹਿਲੀ ਫੇਲ ਦਾ।
ਪਹਿਲੀ ਫੇਰ ਆਏ ਗਿਆ, ਸਕੂਲ ਨਹੀਂ ਗਿਆ।
ਇਹ ਕਿੱਥੇ ਖਾਤੇ ਕਿੱਥੇ ਨੇ ਇਹ?
ਪਹਿਲੀ ਫੇਲ ਤਾਂ
ਕਹਿੰਦਾ ਨਹੀਂ ਮੈਨੂੰ।
ਦੂਜੇ ਨੇ।
ਜਿਹੜਾ ਤੂੰ ਗਿਆ ਸਕੂਲ।
ਇਹ ਤਾਂ ਬੁੜੇ ਹੱਥ ਚੱਲਦੇ ਨੇ।
ਵੀਹ ਹੈ, ਵੀਹ ਹੈ।
ਹੁਣ ਤਾਂ ਮੋਦੀ ਵਾਲੇ ਸਿਲੰਡਰ ਬੁੜੀਆਂ ਦੇ ਨਾਂ ਤੇ ਹੀ ਹੈ, ਬੰਦਿਆਂ ਦੇ ਨਾਂ ਤੇ ਕਿਹੜੇ ਸਿਲੰਡਰ?
ਚੱਕ ਬਾਈ।
ਲੈ ਬਾਈ, ਇੱਕੀ ਹਜ਼ਾਰ ਰੁਪਏ।
ਇੱਕ ਵਾਰੀ ਗਿਣ ਕੇ ਦੇ ਦੇ।
ਕੱਲਾ ਕੱਲਾ ਗਿਣਦੇ ਹਜ਼ਾਰ ਹਜ਼ਾਰ ਆਪਾਂ ਗਿਣਤੇ ਪੱਕੇ ਕਰ ਲਾ ਆਪਦੇ ਭਾਈ।
ਹੋਰ
ਇਹਦਾ ਚੱਲ ਇਹ ਜਬਾ।
ਭਾਈ ਕਹਿੰਦਾ ਮੈਂ ਵੀ ਅਨਪੜ੍ਹ, ਕਹਿੰਦਾ ਗਿਣਨੇ ਮਿੱਠੂ ਨੂੰ ਵੀ ਨਹੀਂ ਆਉਂਦਾ।
ਇਹਦਾ ਥੋੜੇ ਪੈਸੇ।
ਉਹ ਵੀ ਕਹਿੰਦੇ ਨੇ, ਉਹ ਵੀ ਕਹਿ ਰਿਹਾ ਹੈਗਾ। ਇਹਨਾਂ ਨੇ ਵੀ ਕਿਹਾ। ਮੈਂ ਪੁੱਛਿਆ ਸੀ ਨਾ, ਮੈਂ ਕਿਹਾ ਬੱਕਰਾ ਐਡਾ ਹੋਇਆ ਦੁਬਾਰੇ।
ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ ਪੂਰਾ ਹੋ ਗਿਆ। ਲਿਖਾਈ ਤੇਰੀ ਹੈਗੀ, ਲਿਖਾਈ ਨਹੀਂ ਕਰਾਉਂਦੇ ਹੈਗੇ ਹੁਣ।
ਉਹਦਾ ਪਹਿਲੀ ਗੱਲ ਹੋਈ ਜਿਹੜੀ ਉਹੀ।